ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 1604 ਵਿੱਚ, 1 ਸਤੰਬਰ 1604, ਇੱਕ ਬੇਨਤੀ ਹੋਰ ਤੁਹਾਡੇ ਚਰਨਾਂ 'ਚ ਵਿੱਚੋਂ ਮੈਂ ਇਸ ਕੜੀ ਨੂੰ ਰੋਕ ਕੇ ਕਰ ਦੇਣੀ ਚਾਹੁੰਦਾ। ਪੜ੍ਹੇ ਲਿਖੇ ਵੀਰ ਭੈਣਾਂ, ਇਸ ਗੱਲ ਤੇ ਗੌਰ ਕਰੋ, ਜਿਹੜੀ ਕੌਮ ਦੇ ਇਤਿਹਾਸ ਨੂੰ ਭੁਲਾਉਣਾ ਹੋਵੇ ਨਾ, ਉਸ ਇਤਿਹਾਸ ਬਾਰੇ ਭੁਲੇਖੇ ਖੜ੍ਹੇ ਕਰ ਦਿਓ, ਆਪੇ ਭੁੱਲ ਜਾਣਗੇ ਲੋਕ। ਭੁਲੇਖੇ ਕਿੱਦਾਂ? ਤੁਸੀਂ ਵੇਖੋ, ਜਿਹੜੀ ਤਰੀਕ ਨੂੰ ਅੱਜ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਆਈ ਹੈ, ਪਿਛਲੇ ਸਾਲ ਇਸੇ ਤਰੀਕ ਨੂੰ ਨਹੀਂ ਆਈ ਸੀ। ਹਰ ਸਾਲ ਸ਼ਹੀਦੀ ਦੀ ਤਰੀਕ ਬਦਲ ਜਾਂਦੀ ਹੈ। ਤੁਹਾਡੇ ਚੋਂ ਜੇ ਕੋਈ ਟੀਚਿੰਗ ਲਾਈਨ ਨਾਲ ਵੀਰ ਭੈਣ ਬੈਠਾ, ਤੁਹਾਨੂੰ ਪਤਾ ਹੋਣਾ ਵੀ ਜਿਹੜੀਆਂ ਤਰੀਕਾਂ ਠੀਕ ਨਾ ਹੋਣ, ਉਹ ਹਿਸਟਰੀ ਠੀਕ ਨਹੀਂ ਰਹਿ ਜਾਂਦੀ ਕਦੇ, ਉੱਤੇ ਸਵਾਲ ਖੜ੍ਹੇ ਹੋ ਜਾਂਦੇ। ਹੁਣ ਤੁਹਾਡਾ ਇਤਿਹਾਸ ਬੜਾ ਕਮਾਲ ਦਾ, ਪਰ ਇਹਨੂੰ ਸਵਾਲਾਂ ਦੇ ਘੇਰੇ 'ਚ ਲਿਆਉਣ ਵਾਸਤੇ ਤੁਹਾਨੂੰ ਉਲਝਾਉਣਾ ਬਹੁਤ ਜ਼ਰੂਰੀ ਸੀ ਤਾਂ ਕਿ ਤੁਸੀਂ ਤਰੀਕਾਂ 'ਚ ਉਲਝੋ। ਕਿੱਡੀ ਕਮਾਲ ਦੀ ਗੱਲ ਹੈ ਕਿ ਸਾਡੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਦੀ ਤਰੀਕ ਹਰ ਸਾਲ ਬਦਲਦੀ ਹੈ। ਔਰ ਜਦੋਂ ਸਾਡੇ ਕੁਝ ਬੰਦਿਆਂ ਨੇ, ਪੜ੍ਹੇ ਲਿਖੇ ਸੂਝਵਾਨ ਸਿਆਣੇ ਬੰਦਿਆਂ ਨੇ ਫੈਸਲਾ ਕੀਤਾ ਵੀ ਇਹ ਤਰੀਕਾਂ ਕਿਉਂ ਬਦਲਦੀਆਂ ਨੇ, ਆਪਾਂ ਨੂੰ ਸਿਰ ਜੋੜ ਕੇ ਬਹਿਣਾ ਚਾਹੀਦਾ ਇਹਨਾਂ ਸਾਰਿਆਂ ਮਸਲਿਆਂ ਤੇ। ਤੇ ਅਕਾਲ ਤਖਤ ਤੋਂ 2003 ਵਿੱਚ ਇਹ ਐਲਾਨ ਹੋ ਗਿਆ ਵੀ ਸਾਡੇ ਗੁਰੂ ਸਾਹਿਬ ਦੀਆਂ ਹਰ ਸਾਲ ਤਰੀਕਾਂ ਨਹੀਂ ਬਦਲਣਗੀਆਂ। ਤੇ ਇਹ ਐਲਾਨ ਹੋਣ ਤੋਂ ਬਾਅਦ ਸਭ ਤੋਂ ਵੱਧ ਤਕਲੀਫ ਹੋਈ ਨਾਗਪੁਰ ਵਿੱਚ ਬੈਠੇ ਹੋਏ RSS ਵਾਲਿਆਂ ਨੂੰ। ਗੱਲ ਧਿਆਨ ਨਾਲ ਸਮਝ ਲਿਓ ਸਾਰੀ। ਔਰ ਉਹਨਾਂ ਨੇ ਇਹਦੇ ਤੇ ਓਬਜੈਕਸ਼ਨ ਕੀਤੀ ਔਰ ਉਹਨਾਂ ਨੇ ਇਹ ਕਿਹਾ ਵੀ ਇਹ ਕੈਲੰਡਰ ਅਸੀਂ ਇੱਥੇ ਲਾਗੂ ਨਹੀਂ ਹੋਣ ਦੇਣਾ ਜਿੱਥੇ ਤੁਸੀਂ ਗੁਰੂ ਦੀ ਇੱਕ ਤਰੀਕ ਕਰ ਲਓ। ਔਰ 2003 ਚ ਲਾਗੂ ਹੋਇਆ ਕੈਲੰਡਰ ਅਕਾਲ ਤਖਤ ਤੇ ਅਰਦਾਸ ਕਰਕੇ, ਤੇ 2009 ਵਿੱਚ ਬਿਨਾਂ ਕਿਸੇ ਨੂੰ ਪੁੱਛਿਆਂ ਉਹ ਤਖਤ, ਅਕਾਲ ਤਖਤ ਤੋਂ ਕੈਲੰਡਰ ਬੰਦ ਕਰ ਦਿੱਤਾ ਗਿਆ, ਜਿਹਦੇ 'ਚ ਇਹ ਨਿਰਣਾ ਹੋਣਾ ਸੀ ਵੀ ਸਾਡੇ ਗੁਰੂ ਦੀਆਂ ਤਰੀਕਾਂ ਇੱਕ ਨੇ, ਤਾਂ ਕਿ ਆਉਣ ਵਾਲੀ ਪੀੜ੍ਹੀ ਸਾਡੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝ ਲੇ। ਮੈਂ ਨਹੀਂ ਕਹਿੰਦਾ ਵੀ ਕਿਸੇ ਇੱਕ ਨੇ ਬਣਾਇਆ ਜਾਂ ਇੱਕ ਨੇ ਨਹੀਂ ਬਣਾਇਆ। ਮੈਂ ਕਹਿੰਦਾ ਸਾਨੂੰ ਸਿਰ ਜੋੜ ਕੇ ਬਹਿਣਾ ਚਾਹੀਦਾ ਸੀ, ਸਾਡੇ ਗੁਰੂ ਦੀਆਂ ਤਰੀਕਾਂ ਹਰ ਸਾਲ ਬਦਲਣੀਆਂ ਨਹੀਂ ਚਾਹੀਦੀਆਂ। ਬਸ ਗੱਲ ਇੰਨੀ ਧਿਆਨ 'ਚ ਰੱਖਿਓ। ਨਾ ਕਿਸੇ ਧੜੇ ਨਾਲ ਆਪਾਂ ਸੰਬੰਧਿਤ ਆ ਤੇ ਨਾ ਸਾਨੂੰ ਕਿਸੇ ਧੜੇ ਦਾ ਪੱਖ ਪੂਰਨ ਦੀ ਲੋੜ ਹੈ, ਪਰ ਇੰਨਾ ਪੱਖ ਤੇ ਪੂਰਨਾ ਬਣਦਾ ਵੀ ਸਾਡੇ ਗੁਰੂ ਸਾਹਿਬ ਦੀਆਂ ਤਰੀਕਾਂ ਹਰ ਸਾਲ ਬਦਲਣੀਆਂ ਨਹੀਂ ਚਾਹੀਦੀਆਂ। ਨਾ ਡੇਟ ਆਫ ਬਰਥ ਬਦਲਣੀ ਚਾਹੀਦੀ ਹੈ ਤੇ ਨਾ ਉਹਨਾਂ ਦੀ ਸ਼ਹਾਦਤ ਦੀ ਤਰੀਕ ਬਦਲਣੀ ਚਾਹੀਦੀ ਹੈ, ਨਾ ਉਹਨਾਂ ਦੇ ਜੋਤੀ ਜੋਤ ਸਮਾਉਣ ਦੀਆਂ ਤਰੀਕਾਂ ਬਦਲਣੀਆਂ ਚਾਹੀਦੀਆਂ। ਪਰ ਐਸਾ ਨਹੀਂ ਹੋਇਆ, ਕਿਉਂਕਿ ਤੁਹਾਨੂੰ ਚਾਰ ਚੁਫੇਰੋਂ ਦੁਸ਼ਮਣ ਤੁਹਾਡੇ ਤੇ ਹਮਲਾ ਕਰਨ ਲਈ ਤਿਆਰੀ ਕਰੀ ਬੈਠਾ। ਤੁਹਾਡੀ ਜਵਾਨੀ ਨੂੰ ਬਾਣੀ ਨਾਲੋਂ ਤੋੜ ਕੇ ਸਿੰਗਰਾਂ ਦੇ ਗਾਣਿਆਂ ਨਾਲ ਜੋੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਨ੍ਹਾਂ ਦੇ ਘਰ ਵਿੱਚ ਬਾਣੀ ਆ ਜਾਏਗੀ, ਉਹਨਾਂ ਦੇ ਘਰ 'ਚ ਗੁਰਬਾਣੀ ਦੀਆਂ ਸੈਂਚੀਆਂ ਆਉਣਗੀਆਂ। ਜਿਨ੍ਹਾਂ ਦੇ ਜ਼ੁਬਾਨ ਤੇ ਗਾਣੇ ਆਉਣਗੇ, ਉਹਨਾਂ ਦੇ ਘਰ ਸ਼ਰਾਬ ਦੀਆਂ ਬੋਤਲਾਂ ਆਉਣਗੀਆਂ। ਬੜੀ ਸਿੰਪਲ ਜਿਹੀ ਗੱਲ ਹੈ। ਇਹਦੇ ਤੇ ਬਹੁਤਾ ਜ਼ੋਰ ਲਾਉਣ ਦੀ ਲੋੜ ਨਹੀਂ ਹੈ। ਤੇ ਜਿਸ ਘਰ ਵਿੱਚ ਸ਼ਰਾਬ ਦੀ ਬੋਤਲ ਆਊਗੀ, ਫਿਰ ਉਹ ਕਦੀ ਚਾਰ ਬੰਦਿਆਂ 'ਚ ਖਲੋ ਕੇ ਇਹ ਨਾ ਕਿਹੋ ਵੀ ਸਰਕਾਰਾਂ ਨੂੰ ਚਾਹੀਦਾ ਨਸ਼ਾ ਬੰਦ ਕਰ ਦੇਣ, ਕਿਉਂਕਿ ਤੁਹਾਡੇ ਘਰ ਸ਼ਰਾਬ ਦੀ ਬੋਤਲ ਕੋਈ ਸਰਕਾਰੀ ਬੰਦਾ ਨਹੀਂ ਦੇ ਕੇ ਗਿਆ, ਤੁਸੀਂ ਆਪਣੇ ਪੈਸਿਆਂ ਨਾਲ ਮੁੱਲ ਖਰੀਦ ਕੇ ਆਪ ਲਿਆਂਦੀ ਹੈ।